ਨੀ ਬੂਆ, ਹੋਕਾ ਤਾਂ ਦੇ। ਇਹ ਤਾਂ ਸਰਦਾਰਨੀਆਂ ਅੰਦਰ ਵੜ ਕੇ ਸੁੱਤੀਆਂ ਹੁੰਦੀਆਂ ਆ, ਸਾਡੇ ਵਰਗੀਆਂ ਬਾਹਰ ਵਾਜਾਂ ਮਾਰ ਮਾਰ ਥੱਕ ਜਾਂਦੀਆਂ, ਇਹ ਤਾਂ ਕਿਤੇ ਸੁਰਤ ਨਹੀਂ ਕਰਦੀਆਂ।
ਲਾ ਦੂੰ ਹੋਕਾ?
ਲਾ ਦੇ ਭੂਆ ਫਿਰ।
ਬਾਲਟਿਆਂ ਨੂੰ ਥੱਲੇ ਲਵਾ ਲੋ, ਪੀਪਿਆਂ ਨੂੰ ਢੱਕਣ ਲਵਾ ਲੋ,
ਨਾਲੇ ਦਾਤਣ ਵੀ ਲੈ ਲਓ, ਲੈ ਲਓ, ਚਿੱਟੇ ਚਿੱਟੇ ਚਿੱਟੇ।
ਦੰਦ ਚਮਕਾ ਲੋ, ਲਿਚ ਗੜੇਚ ਦੀ ਲੋੜ ਨਾ ਪਊਗੀ। ਨੈਣੀ, ਦਰਵਾਜ਼ੇ ਤੇ ਬੰਦ ਵਾ ਇਹਨਾਂ ਦੇ, ਤੇ ਕਿੱਦਾਂ ਜਾਵਾਂਗੇ ਇਹਨਾਂ ਦੇ ਘਰੇ?
ਹੂੰ। ਨੀ ਭੂਆ, ਲੋਕੀ ਤਾਂ ਅੱਜ ਕੱਲ ਬਹੁਤ ਹੀ ਸੁੱਖ ਰਹਿਣੇ ਹੋ ਗਏ ਆ। ਅੰਦਰਾਂ ਚ ਇਹਨਾਂ ਨੇ ਬੂਹੇ ਬੰਦ ਕੀਤੇ ਹੁੰਦੇ, ਪਤਾ ਨੀ ਇਹਨਾਂ ਦਾ ਕਿਤੇ ਸਾਹ ਨੀ ਘੁੱਟਦਾ। ਸਾਡੇ ਵਰਗੇ
ਇਹਨਾਂ ਨੇ ਨੈਣੀ ਠੰਡੇ ਠੰਡੇ ਉਹ ਲਵਾਏ ਆ ਡੱਬੇ ਜੇ।
ਤਾਂ ਹੀ ਤਾਂ ਬਾਹਰ ਗਰਮੀ ਵੱਧਦੀ ਜਾਂਦੀ ਆ।
ਹਾਂ, ਆਪਾਂ ਉਹ ਅੰਬ ਥੱਲੇ ਜਾ ਕੇ ਬੈਠਦੇ ਆ, ਉੱਥੇ ਜਾ ਕੇ ਇੱਕ ਹੋਕਾ ਹੋਰ ਲਾਉਨੇ ਆ, ਵੇਖੀ ਕਿੱਡੀ ਛੇਤੀ ਬਾਹਰ ਆਉਂਦੀਆਂ ਪਈਆਂ।
ਹੂੰ। ਚੱਲ ਦੇਖ ਲੈਨੇ ਆ, ਤੇਰਾ ਹੋਕਾ ਕਿੰਨਾ ਕੁ ਕੰਮ ਕਰਦਾ ਆ ਫਿਰ ਅੱਜ।
ਏ ਬੀਬੀ, ਬਾਹਰ ਆ ਜਾਓ।
ਨੀ ਖੁੱਲਾ ਹੀ ਆ ਗੇਟ।
ਆ ਜਾ ਨੈਣੀ। ਪੀਪਿਆਂ ਨੂੰ ਢੱਕਣ ਲਵਾ ਲੋ। ਨੈਣੀ,
ਇੱਥੇ ਆ ਜਾ ਭੂਆ ਨਾ।
ਉਹ ਛਾਵੇਂ ਬੈਠ ਜਾ ਉਧਰ ਸੇ।
ਇੱਧਰ ਠੀਕ ਆ ਭੂਆ।
ਹਾਏ, ਕੋਈ ਬਾਹਰ ਨਹੀਂ ਨਿਕਲੀ ਹਜੇ ਤੱਕ।
ਨੀ ਤੈਨੂੰ ਕਿਹਾ ਤਾਂ ਹੈਗਾ, ਉਹਨਾਂ ਨੇ ਤੇ ਡੱਬੇ ਲਾਏ ਆ ਜਿਹੜੇ ਠੰਡੇ ਆ, ਉਹਨਾਂ ਨੇ ਤੱਤੀਆਂ ਹੋਣ ਨੂੰ ਨਿਕਲਣਾ ਬਾਹਰ।
ਅੱਛਾ।
ਦੇ ਹੋਕਾ।
ਏ ਬੀਬੀ, ਬਾਹਰ ਆਓ ਜਰਾ, ਕੁਝ ਖਾਣ ਨੂੰ ਹੈ? ਨੈਣੀ, ਮੇਰਾ ਤਾਂ ਸੰਗ ਹੀ ਸੁੱਕ ਗਿਆ ਵਾ।
ਭੂਆ, ਇੱਥੋਂ ਪਾਣੀ ਪੀ ਲਾ, ਲੱਗਦਾ ਇਹਨਾਂ ਦੀਆਂ ਟੂਟੀਆਂ ਹੀ ਓ।
ਨਹੀਂ ਨਹੀਂ, ਰਹਿਣੇ ਦੇ। ਏ ਬੀਬੀ, ਪਾਣੀ ਦਾ ਗਲਾਸ ਪਿਲਾ ਦੋ। ਇੰਨਾ ਵੱਡਾ ਨੈਣੀ ਘਰ ਵਾ, ਕੋਈ ਆਵਾਜ਼ ਹੀ ਨਹੀਂ ਦੇਣ ਡਿਆ।
ਕੋਈ ਹੈਗਾ ਵੀ ਆ?
ਪਤਾ ਨਹੀਂ ਮੈਨੂੰ ਤੇ, ਆਪਾਂ ਆਏ ਵੀ ਇੱਧਰ ਪਹਿਲੀ ਵਾਰੀ ਆ।
ਚੱਲ ਦੇ ਹੋਕਾ ਫਿਰ।
ਅਰੇ ਬੀਬੀ, दातन ले लो ना, रंग रंग वाली, अच्छी अच्छी, दांत चमका लो आपने। अरे लिच गड़िच लाने की लोड़ नहीं पड़ेगी, जल्दी जल्दी आ जाओ मेरी बहने।
ਨੈਣੀ, ਮੈਂ ਤੇ ਹਿੰਦੀ ਵੀ ਬੋਲੀ ਜਾਨੀ, ਮੈਂ ਪੰਜਾਬੀ ਵੀ ਬੋਲੀ ਜਾਨੀ, ਬਾਹਰ ਕੋਈ ਵੀ ਨਹੀਂ ਆਉਣ ਡਿਆ।
ਲਿਆ ਫੜਾ ਫੋਨ, ਵੇਖੀ ਜਾਣਾ ਕਦੋਂ ਦਾ।
ਫੋਨ ਹੁਣੇ ਲੱਗਾ ਵੇਖਣ ਮੈਂ ਅਜੇ।
ਹੁਣੇ ਕਦੋਂ? ਅੱਧਾ ਘੰਟਾ ਹੋ ਗਿਆ ਤੈਨੂੰ ਵੇਖਣ ਡਿਆ।
ਐਵੇਂ ਮੈਂ ਤਾਂ ਹੁਣੇ ਬਾਹਰੋਂ ਆਇਆ ਅਜੇ, ਹੁਣੇ ਵੇਖਣ ਲੱਗਾ। ਠਹਿਰ ਜਾ ਦੋ ਮਿੰਟ, ਦੇ ਦੂੰ ਘੜੀ।
ਦੋ ਮਿੰਟ ਨਹੀਂ, ਲਿਆ ਫੜਾ ਵੀ।
ਉਹ ਘੜੀ ਕੁ ਨੂੰ ਦੇ ਦੂੰਗਾ, ਠਹਿਰ ਜਾ ਦੋ ਮਿੰਟ।
ਤੇਰਾ ਦੋ ਮਿੰਟ ਹੀ ਨਹੀਂ ਮੁੱਕਦੇ ਹੈਗੇ।
ਉਹ ਰੁਕ ਜਾ, ਮੈਂ ਵੀਡੀਓ ਵੇਖਣ ਡਿਆ ਅਜੇ, ਬਾਅਦ ਚ ਵੇਖ।
ਬਾਅਦ ਚੋਂ ਵੇਖ ਲਈ, ਲਿਆ ਫੜਾ ਵੀ।
ਉਹ ਠਹਿਰ ਜਾ।
ਮੈਂ ਕਹਿਣ ਡਿਆ ਤੈਨੂੰ।
ਮੈਂ ਨੀ ਦੇਣਾ, ਜਾ। ਘੜੀ ਕੁ ਨੂੰ ਦੇ ਦੇਣਾ ਜਦੋਂ ਕਹਿਣ ਡਿਆ।
ਘੜੀ ਘੁੜੀ ਨੂੰ ਨਹੀਂ, ਹੁਣੇ ਫੜਾ।
ਰਹਿਣ ਦੇ, ਮੈਂ ਨੀ ਦੇਣਾ ਫਿਰ, ਜਾ।
ਬਾਲਟਿਆਂ ਨੂੰ ਥੱਲੇ ਲਵਾ।
ਫੜਾ ਫੋਨ, ਲਗਾਈ ਕਿੱਥੇ ਜਾਣਾ? ਫੜਾ।
ਉਹ ਮੈਂ ਨੀ ਦੇਣਾ, ਬਾਅਦ ਚੋਂ ਦੇ ਦੂੰਗਾ।
ਬਾਅਦ ਚੋਂ ਨਹੀਂ, ਹੁਣੇ ਫੜਾ ਫੋਨ।
ਉਹ ਨਹੀਂ ਨਹੀਂ, ਰਹਿਣ ਦੇ, ਮੈਂ ਆਪ ਨੀ ਵੇਖਣਾ ਫਿਰ, ਜਾ।
ਤਾਂ ਨਹੀਂ ਵੇਖਣਾ, ਮੈਨੂੰ ਵੇਖ ਲੈਂਦਾ, ਫੜਾ।
ਤੈਨੂੰ ਨੀ ਵੇਖਣ ਦੇਣਾ ਮੈਂ, ਰਹਿਣ ਦੇ, ਆਹ ਰੱਖ ਲੈ।
ਫੜਾਉਣਾ ਕਿ ਨਹੀਂ ਫੜਾਉਣਾ?
ਨਹੀਂ ਨਹੀਂ, ਮੈਂ ਨੀ ਦੇਣਾ।
ਪਤਾ ਲੱਗਦਾ ਤੈਨੂੰ ਮੈਂ ਕੀ ਕਹਿਣ ਡਿਆ?
ਉਹ ਨਹੀਂ ਦੇਣਾ ਯਾਰ, ਘੜੀ ਕੁ ਵੇਖਿਆ ਨੀ ਅਜੇ ਮੈਂ, ਤੂੰ ਫੋਨ ਉਸੇ ਵੇਲੇ ਮੰਗਣ ਡਿਆ ਪੈਣਾ।
ਵੱਜੇ ਫਿਰ।
ਮਾਰ ਦੇ।
ਫੋਨ ਫੜਾ।
ਮੈਂ ਦੇਣਾ ਹੀ ਨਹੀਂ ਫੋਨ, ਜੋ ਮਰਜ਼ੀ।
ਮੰਮੀ ਦੇ ਵੱਜ ਗਏ।
ਨਹੀਂ, ਮੇਰੀ ਗੱਲ ਸੁਣੋ, ਕੀ ਕੰਜਰਖਾਨਾ ਪਾਇਆ ਤੁਸੀਂ ਦੋਵਾਂ ਨੇ? ਨਾ ਤੁਹਾਨੂੰ ਕੰਮ ਤੇ ਨਾ ਤੁਹਾਨੂੰ ਕਾਰ। ਕਿੱਡੇ ਵਿਹਲੇ, ਇਹਨਾਂ ਨੂੰ ਖਰਮਸਤੀ ਲੜਦੀ ਸਾਰਾ ਦਿਨ। ਹੈ ਕਿੱਦਾਂ ਦੇ? ਪਹਿਲਾਂ ਉਹ ਬਾਹਰ ਦੀਆਂ ਆਵਾਜ਼ਾਂ ਮੇਰੇ ਕੰਨਾਂ 'ਚ ਪੈਣ ਡੀਆਂ ਨੇ ਤੇ ਮੈਨੂੰ ਉਧਰ ਨੀਂਦ ਨੇ ਜ਼ੋਰ ਪਾਇਆ ਵਾ ਤੇ ਮੈਂ ਧਿਆਨ ਨਹੀਂ ਦੇਣ ਦੀ। ਇੱਕ ਉਹ ਤੇਰੀ ਚਾਚੀ ਓ, ਕਿਤੇ ਕੰਮ ਨੂੰ ਹੱਥ ਨਹੀਂ ਲਾਉਂਦੀ ਸਾਰਾ ਦਿਨ, ਤੇ ਮੈਂ ਸਾਰਾ ਦਿਨ ਕੰਮ ਕਰਦੀ ਕਰਦੀ ਥੱਕ ਜੰਨੀ ਆ, ਤੇ ਜੇ ਮੇਰੀ ਅੱਖ ਲੱਗ ਹੀ ਗਈ ਆ, ਤੁਸੀਂ ਸ਼ਰਮ ਨੂੰ ਹੱਥ ਮਾਰੋ ਥੋੜਾ ਜਿਹਾ। ਫੜਾਓ ਇੱਧਰ ਫੋਨ ਭਲਾ। ਸਾਰਾ ਦਿਨ ਫੋਨ ਰਹਿੰਦੇ ਰਹਿੰਦੇ ਬਸ ਸਾਰਾ ਦਿਨ ਹੀ। ਕੋਈ ਕੰਮ ਕਾਰ ਸਿੱਖ ਲੋ, ਇਹ ਉਮਰ ਆ ਤੁਹਾਡੀ ਕੰਮ ਕਾਰ ਸਿੱਖਣ ਦੀ।
ਇਹੋ ਵੇਂਦਾ ਰਹਿੰਦਾ ਵਾ।
ਬਸ ਵਿਹਲੇ ਸਾਰਾ ਦਿਨ ਪਏ ਰਹਿੰਦੇ ਬੈੱਡਾਂ ਉੱਤੇ। ਇੱਕੋ ਜਿੱਡੇ ਹੋਏ ਨੇ ਦੋਵੇਂ ਤੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਥੋੜੀ ਜਿਹੀ ਅਕਲ ਨੂੰ ਹੱਥ ਮਾਰੋ, ਨਿਆਣੇ ਹੋ ਤੁਸੀਂ ਹੁਣ। ਰੋਜ਼ ਰੋਜ਼ ਮੈਨੂੰ ਕਹਿਣਾ ਪੈਂਦਾ, ਰੋਜ਼ ਰੋਜ਼ ਤੈਨੂੰ ਸਮਝਾਉਣਾ ਪੈਂਦਾ ਵਾ, ਤੈਨੂੰ ਆਪਣੇ ਆਪ ਨਹੀਂ ਸਮਝ ਆਉਂਦੀ? ਸਾਰਾ ਦਿਨ ਮੇਰਾ ਸਿਰ ਹੀ ਖਾਂਦੇ ਰਹਿੰਦੇ ਬਸ। ਇਸੇ ਕਰਕੇ ਮੈਂ ਤੈਨੂੰ ਨਹੀਂ ਫੋਨ ਲੈ ਕੇ ਦਿੰਦੀ ਕਿ ਉਹਦੀ ਉਮਰ ਆ ਕੰਮ ਕਾਰ ਸਿੱਖਣ ਦੀ, ਤੇ ਉਹ ਵੀ ਵੇਖ ਕਿੱਡਾ ਬੇਸ਼ਰਮ ਵਾ। ਉਹ ਤੇ ਚੱਲ ਨਿਆਣਾ ਵਾ, ਛੋਟਾ ਵਾ, ਤੂੰ ਹੀ ਕੋਈ ਸ਼ਰਮ ਨੂੰ ਹੱਥ ਮਾਰ ਲਾ, ਸਿਆਣਾ ਬਿਆਣਾ ਵਾ ਤੂੰ। ਚੱਲ ਵੇ ਤੂੰ ਵੀ ਨਿੱਕਿਆ, ਫੋਨ ਨਾ ਸਾਰਾ ਦਿਨ ਵੇਂਦਾ ਰਿਹਾ ਕਰ।
ਰੁਕ ਜਾ।
ਬੋਲਿਆਂ ਦਾ ਟੱਬਰ ਤਾਂ ਨਹੀਂ ਕਿਤੇ?
ਵਾਕਿਆ ਹੀ ਭਾਵੇਂ ਬੋਲੇ ਹੋਣ, ਮਰ ਜਾਣੇ। ਬੈਠੇ ਰਹਿੰਦੇ ਆ, ਆਪੇ ਕੋਈ ਆਊਗਾ ਹੀ ਨਾ।
ਤੇ ਹੋਰ ਪਾਣੀ ਪੀ ਲਈਏ ਜਾਂ ਟੂਟੀ ਚਲਾ ਕੇ ਇਹਨਾਂ ਦੀ।
ਤੂੰ ਪੀ ਲਾ, ਮੈਂ ਨਹੀਂ ਪੀਣਾ ਪਾਣੀ। ਮੈਂ ਗਲਾਸ ਵਿੱਚ ਹੀ ਪੀਊਂਗੀ ਜਿਹੜਾ ਲੈ ਕੇ ਆਏਗੀ ਸਰਦਾਰਨੀ।
ਨੀ ਭੂਆ, ਇਹਨਾਂ ਨੇ ਤੇ ਦੋ ਦੋ ਟੂਟੀਆਂ ਲਾਈਆਂ ਵਾ।
ਨਹੀਂ ਤਾਈਓ ਤੇ ਨੈਣੀ ਬਾਹਰ ਨਹੀਂ ਨਿਕਲਦੀਆਂ। ਇਹੋ ਹੀ ਸਾਰਾ ਪਾਣੀ ਤੇ ਪੈਪਾਂ ਰਾਹੀਂ ਅੰਦਰ ਜਾਣ ਡਿਆ ਵਾ। ਇਹਨਾਂ ਦੇ ਤੇ ਟੱਟੀ ਖਾਨੇ ਵੀ ਅੰਦਰ ਵਾ।
ਹਾਏ ਹਾਏ, ਨੀ ਭੂਆ, ਇਹ ਫਿਰ ਉੱਥੇ ਹੀ ਖਾ ਲੈਂਦੇ, ਉੱਥੇ ਹੀ ਹੱਗ ਲੈਂਦੇ ਆ।
ਨਹੀਂ ਨਹੀਂ ਨੈਣੀ, ਤੈਨੂੰ ਨਹੀਂ ਪਤਾ ਅਜੇ ਕਿਸੇ ਗੱਲ ਦਾ। ਸਾਡਾ ਤੇ ਇਹਨਾਂ ਘਰਾਂ ਵਿੱਚ ਵਾਹ ਪਿਆ ਹੀ ਰਹਿੰਦਾ ਸੀ ਜਦੋਂ ਤੂੰ ਛੋਟੀ ਸੀ। ਉਹ ਅੰਦਰਾਂ 'ਚ ਹੀ ਵੱਖਰੇ ਵੱਖਰੇ ਬਣੇ ਐਦਾਂ ਦੇ ਗੁਸਲਖਾਨੇ ਜੇ, ਇਹੋ ਜੀ ਕੋਈ ਨਹੀਂ, ਰਸੋਈ ਵੱਖਰੀ ਆ।
ਅੱਛਾ, ਮੈਨੂੰ ਤਾਂ ਤੂੰ ਡਰਾ ਹੀ ਦਿੱਤਾ। ਮੈਂ ਤੇ ਸੋਚਿਆ ਚੱਲ ਗਾ ਚੱਲੀਏ ਇੱਥੋਂ।
ਡਰਾਉਣ ਵਾਲੀ ਨਹੀਂ ਗੱਲ। ਉਹ ਨਹੀਂ ਨੈਣੀ, ਰੁਕ ਜਾ, ਕੋਈ ਨਾ ਕੋਈ ਤੇ ਆਏਗਾ ਹੀ।
ਹੂੰ ਅੱਜ
ਪਹਿਲੇ ਹੀ ਘਰ ਆਏ ਆਪਾਂ, ਜੇ ਕੁਝ ਵੀ ਨਾ ਇੱਥੋਂ ਲੈ ਕੇ ਗਏ ਖੈਰ ਪੁੰਨ ਤੇ ਕਿਸੇ ਘਰੋਂ ਵੀ ਕੁਝ ਨਹੀਂ ਮਿਲਣਾ ਫਿਰ।
ਕਿਤੇ ਛੜਿਆਂ ਦਾ ਘਰ ਤੇ ਨਹੀਂ ਆ?
ਛੜਿਆਂ ਦਾ? ਨੈਣੀ, ਵਾਕਿਆ ਹੀ ਤੇਰੀ ਗੱਲ ਕਿਤੇ ਸਹੀ ਨਾ ਹੋ ਜੇ, ਛੜਿਆਂ ਦਾ ਘਰ ਹੀ ਨਾ ਹੋਵੇ ਕਿਤੇ। ਚੱਲ ਖੈਰ ਸੱਲਾ, ਖੈਰ ਸੱਲਾ ਏ, ਛੜਿਆਂ ਦਾ ਹੋਊ ਤੇ ਸਗੋਂ ਚੰਗਾ ਏ।
ਤੇ ਛੜਿਆਂ ਨੀ ਭੂਆ, ਕਿਸੇ ਨੇ ਨੀ ਆਣਾ, ਚੱਕ ਇਹਨਾਂ ਘਰੇ ਹੈ ਨੀ।
ਧੰਨ ਭਾਗ ਸਾਡੇ ਜਿਹਨਾਂ ਦਰਸ਼ਨ ਕੀਤੇ ਤੁਹਾਡੇ।
ਮੈਂ ਤਾਂ
ਨੀ ਭੂਆ, ਇਹ ਤਾਂ ਮੇਰੇ ਕੋਲ ਹੀ ਆ ਕੇ ਬੈਠ ਗਿਆ।
ਫਿਰ ਕੀ ਬਹਿ ਗਿਆ ਤੇ ਕੁਛ ਲਾ ਲੈਣ ਲੱਗਾ ਵਾ? ਕੋਈ ਗੱਲ ਨਹੀਂ।
ਮਾਲਕੋ ਕਿੱਧਰ ਆਈ ਹੋ?
ਤੂੰ ਕਿੱਥੋਂ ਆਇਆ ਵਾ? ਤੁਹਾਡਾ ਘਰ ਕਿਹੜਾ ਵਾ?
ਮੈਂ ਚੰਨ ਬਾਹਰ ਲੱਭਣ ਡਿਆ ਸੀ ਤੇ ਚੰਨ ਸਾਡੇ ਘਰ ਬੈਠਾ।
ਹਾਂ,
ਨੀ ਭੂਆ, ਤੈਨੂੰ ਕਹਿੰਦਾ ਆ।
ਬਦਮਾਸ਼ ਜਿਹਾ ਲੱਗਦਾ ਤੂੰ, ਕਿੱਦਾਂ ਦੀਆਂ ਗੱਲਾਂ ਕਰਦਾ ਵਾ?
ਭੂਆ ਲੱਗਦੀ ਤੇਰੀ।
ਆਹੋ ਮੈਂ ਭੂਆ।
ਨੀ ਭੂਆ, ਇਹ ਤੇ ਮੈਨੂੰ ਹੱਥ ਲਾਈ ਕੋਈ ਵੇਖੀ ਜਾਂਦਾ ਆ।
ਵੇ ਮੁੰਡਿਆ, ਹੱਥ ਹੱਦ ਕਰ ਦਿੱਤੀ ਤੂੰ, ਪਿੱਛੇ ਹੋ ਜਾ।
ਹਾਥੀ ਲਾ ਲਿਆ ਵਾ, ਕੋਈ ਲਾਹ ਥੋੜਾ ਲਿਆ ਕੋ।
ਏਦਾਂ ਨਹੀਂ ਬੋਲੀਦਾ, ਪਿੱਛੇ ਹੋ ਜਾ।
ਤੇ ਫਿਰ ਜਦੋਂ ਇਹਦੀ ਘਰ ਵਾਲੀ ਨੇ ਦੇਖ ਲਿਆ ਨਾ, ਫਿਰ ਇਹਨੂੰ ਭੱਜਦੇ ਨੂੰ ਰਾਹ ਨਹੀਂ ਲੱਭਣਾ।
ਮੈਂ ਤੇ ਜੇ ਕੁਵਾਰਾ ਵਾਂ।
ਹਾਏ ਹਾਏ, ਬੁੱਢਾ ਹੋ ਗਿਆ, ਅਜੇ ਕੁਆਰਾ ਆ।
ਬੁੱਢਾ ਕਿੱਥੋਂ ਹੋਇਆ ਵਾਂ?
ਨਾ ਕਿਉਂ ਸਰਦਾਰਾ?
ਕੁਵਾਰਾ ਨਹੀਂ ਆ, ਛੜਾ ਵਾ, ਛੜਾ ਹੋਣਾ ਵਾ।
ਅਜੇ ਤੇ ਮੇਰੀ ਅਠਾਰਾਂ ਸਾਲ ਉਮਰ ਸਾਰੀ।
ਤੇ ਪਰੇ ਹੋ ਕੇ ਗੱਲ ਕਰਨਾ ਬਾਊ, ਏਦਾਂ ਨਹੀਂ ਕਰੀਦਾ ਹੁੰਦਾ ਫਿਰ ਪਰਦੇਸਣਾ ਨਾ, ਪਰੇ ਹੋ ਜਾ।
ਤੇ ਮੈਂ ਗੱਲ ਹੀ ਕਰਨ ਡਿਆ ਤੁਹਾਡੇ ਨਾਲ।
ਗੱਲ ਉੱਥੇ ਹੋ ਕੇ ਕਰਨਾ ਨਾ, ਨਾਲੇ ਆਪਣੇ ਘਰ ਜਾ, ਆਪਾਂ ਵੀ ਤੁਹਾਡੇ ਘਰ ਆਉਨੇ ਬਾਅਦ ਚ।
ਆਹ ਘਰ ਮੇਰਾ ਹੀ ਆ।
ਹੈਂ,
ਤੇ ਹੋਰ
ਆਹ ਘਰ ਤੇਰਾ?
ਜੇ ਸਰਦਾਰਾ, ਫਿਰ ਤੁਹਾਡੇ ਤੇਰੇ ਵਾਰੀ ਕੁੜੀਆਂ ਮਰ ਗਈਆਂ ਆ ਲੱਗਦਾ।
ਮੈਨੂੰ ਕੁੜੀ ਮਿਲੀ ਨਹੀਂ ਮੇਰੇ ਪਸੰਦ ਦੀ, ਜਿੱਦਾਂ ਦੀ ਮੈਂ ਲੱਭਦਾ ਆਂ।
ਚੱਲ ਕੋਈ ਨੀ, ਆਪਾਂ ਅਰਦਾਸ ਕਰਾਂਗੇ, ਏ ਬਾਬਾ ਆ ਮੁੰਡੇ ਨੂੰ ਕੁੜੀ ਲੱਭ ਜੇ ਇਹਦੀ ਪਸੰਦ ਦੀ। ਚੱਲ ਜਾ ਫਿਰ ਉਹਨਾਂ ਨੂੰ ਆਵਾਜ਼ ਮਾਰ, ਤੁਹਾਡੇ ਘਰ ਕੌਣ ਵਾ ਹੋਰ?
ਆ ਵਿਆਹੀ ਆ ਭੂਆ?
ਹਾਂ, ਇਹ ਵੀ ਆਈ ਆ, ਇਹਦੀ ਨਾ ਤੂੰ ਟੈਨਸ਼ਨ ਲੈ, ਇਹ ਵੀ ਆਈ ਆ।
ਮੈਨੂੰ ਨਹੀਂ ਲੱਗਦਾ ਭੂਆ।
ਲੈ ਦੱਸ।
ਮੈਂ ਵੀ ਤੈਨੂੰ ਭੂਆ ਹੀ ਕਹਿਣ ਡਿਆ ਵਾਂ।
ਹਾਏ ਨੀ ਮਰ ਜਾਣਾ, ਟਿਚਰਾਂ ਕਰਨ ਡਿਆ ਏ, ਮੈਨੂੰ ਵੀ ਭੂਆ ਕਹੀ ਜਾਂਦਾ ਵਾ।
ਆਹੋ,
ਜੇ ਇਹਦੀ ਭੂਆ ਤੇ ਮੇਰੀ ਵੀ ਭੂਆ ਹੀ ਆ।
ਲੈ ਦੱਸ, ਆਹ ਕਿੱਦਾਂ ਦੀ ਗੱਲ ਹੋਈ? ਜਾ ਭੱਜ ਜਾ ਇੱਥੋਂ।
ਨੀਤੀ ਖਾਣਾ ਕੀ ਦੱਸੋ ਪਹਿਲਾਂ।
ਜੋ ਮਰਜ਼ੀ ਲੈ, ਸਾਨੂੰ ਤੇ ਪਾਣੀ ਦੀ ਤੇਹ ਲੱਗੀ, ਉਹ ਨਹੀਂ ਲੈ ਕੇ ਆਉਣ ਡਈਆਂ।
ਸਾਨੂੰ ਤੇ ਵੇਖਣ ਨੂੰ ਤੂੰ ਭੁੱਖਾ ਲੱਗੀ ਜਾਨਾ।
ਆਹ ਸਾਰਾ ਘਰ ਮੇਰਾ ਹੀ ਆ।
ਲੱਗਣ ਨੀ ਡਿਆ ਏਦਾਂ ਵੇਖ ਕੇ।
ਏ ਬੀਬੀ, ਆ ਜਾਓ ਨਾ ਬਾਹਰ।
ਬੀਬੀ ਬੂਬੀ ਹੈਗੀ ਕੋਈ ਕਿ ਨਹੀਂ?
ਉਹ ਹੈਗੀਆਂ ਮੇਰੀਆਂ ਭਰਜਾਈਆਂ,
ਜਾ ਲਿਆ ਆਵਾਜ਼ ਮਾਰ ਕੇ ਫਿਰ।
ਉਹਨਾਂ ਤੁਹਾਨੂੰ ਕੱਖ ਨਹੀਂ ਪੁੱਛਣਾ, ਪੁੱਛਣਾ ਤੁਹਾਨੂੰ ਮੈਂ ਹੀ ਆ।
ਹਾਂ ਹੈਂ,
ਇਹਦੀ ਚੱਲਦੀ ਹੋਣੀ ਆ ਨਾ ਘਰ ਦੇ ਵਿੱਚ, ਫਿਰ ਮਾਲਕ ਹੋਣਾ ਆ ਇਹ ਤਾਂ ਕਰਕੇ।
ਆਹੋ,
ਜਾ ਫਿਰ ਲਿਆ ਕੋਈ ਖੈਰ ਪੁੰਨ।
ਉਹ ਖੈਰ ਵੀ ਪਾ ਦਿੰਨੇ ਆ, ਪਹਿਲਾਂ ਪੁੰਨ ਤੇ ਖੱਟ ਲੋ।
ਤੂੰ ਪਰੇ।
ਮਿਸਤਰੀ ਸਾਹਿਬ, ਵਧੀਆ ਚੀਜ਼ ਬਣਾਉਣੀ ਆ, ਵਧੀਆ ਇੱਕ ਨੰਬਰ ਦੀ। ਹਾਂ, ਜਿੰਨੇ ਪੈਸੇ ਲੱਗਦੇ ਮੈਂ ਲਾ ਦੇਣੇ ਆ, ਗੱਲ ਹੀ ਕੋਈ ਨਹੀਂ, ਬਥੇਰੇ ਪੈਸੇ ਆ। ਹਾਂ, ਗੱਲ ਹੀ ਕੋਈ ਨਹੀਂ।
ਚਾਚਾ ਬੜੇ ਪੈਸੇ ਲਾਈ ਜਾਨਾ, ਪੌੜੀਆਂ ਪੌੜੀਆਂ ਚਾੜੀ ਜਾਨਾ, ਇੱਥੇ ਝਾਂਜਰਾਂ ਵਾਲੀ ਚੜ੍ਹਨੀ ਆ ਕੇ।
ਇਹ ਸੁਪਨਿਆਂ ਦਾ ਘਰ ਬਣ ਡਿਆ, ਸੁਪਨਿਆਂ ਦਾ ਘਰ, ਪਤਾ?
ਸੁਪਨਿਆਂ ਦਾ ਘਰ ਬਣਾਉਣ ਡਿਆ, ਕਾਹਦੇ ਲਈ ਬਣਾਉਣ ਡਿਆ? ਪਰ ਇੱਥੇ ਕਿੰਨੇ ਵਸਣਾ ਵਾ?
ਓਹੋ, ਗੱਲ ਚੋਂ ਵਹਿਮ ਕੱਢ ਦੇ। ਜਿੱਦਾਂ ਹੀ ਜੱਟ ਦੀ ਕਿਸਮਤ ਖੁੱਲ ਗਈ ਨਾ, ਤੇ ਛਣ ਛਣ ਕਰਦੀ ਆਊਗੀ, ਛਣ ਛਣ ਕਰਦੀ ਤੇ ਛਣ ਛਣ ਕਰਦੀ ਪੌੜੀਆਂ ਚੜ ਜੂਗੀ।
ਚਾਚਾ ਸੁਪਨੇ ਵੇਖੀ ਜਾ, ਸੁਪਨਿਆਂ ਤੇ ਕਿਹੜਾ ਟੈਕਸ ਲੱਗਦਾ, ਕੋਈ ਨਹੀਂ, ਵੇਖੀ ਜਾ ਸੁਪਨੇ।
ਮੈਂ ਓਨਾ ਚਿਰ ਆਸ ਨਹੀਂ ਛੱਡਣੀ ਜਿੰਨਾ ਚਿਰ ਮੇਰੇ ਸਰੀਰ ਨੂੰ ਤੀਲੀ ਨਹੀਂ ਲੱਗਦੀ।
ਚੱਲ ਠੀਕ ਆ ਚਾਚਾ, ਲਾਈ ਜਾ ਪੈਸੇ, ਬਣਾ ਦੇ ਵਧੀਆ, ਨਾ ਸਾਡੇ ਹੀ ਲੱਗਣਾ, ਕੋਈ ਗੱਲ ਨਹੀਂ।
ਇਹ ਭੁਲੇਖਾ ਕੱਢ ਦੋ ਮਨ ਚੋਂ ਕਿ ਸਾਡੇ ਨਾਲ ਲੱਗ ਜੂਗੀ। ਮੈਂ ਆਪਣੇ ਜੀ ਦੇ ਜੀਤ ਨਹੀਂ ਲਾਉਂਦਾ, ਤੇ ਇਹ ਆ ਵੀ ਮੈਂ ਕਿਸੇ ਗਰੀਬ ਨੂੰ ਦੇ ਜੂਗਾ, ਪਰ ਤੁਹਾਨੂੰ ਨਹੀਂ, ਤੁਸੀਂ ਜਿੱਦਾਂ ਮੇਰੇ ਨਾਲ ਕੀਤਾ।
ਚੱਲ ਚਾਚਾ, ਤੇਰੇ ਜੀਂਦੇ ਜੀ ਨਹੀਂ ਮਗਰੋਂ ਤਾਂ ਲੱਗ ਜੂ ਨਾ ਸਾਡੇ, ਕੋਈ ਗੱਲ ਨਹੀਂ।
ਮੈਂ ਗਰੀਬ ਨੂੰ ਪਹਿਲਾਂ ਹੀ ਦੇ ਜਾਣਾ, ਪਰ ਪਰ ਮੈਨੂੰ ਆਸ ਵਾ ਜੇ ਕਿ ਮੈਂ ਵਿਆਹ ਕਰਾਉਣਾ ਹੀ ਕਰਾਉਣਾ, ਹੋਣਾ ਹੀ ਹੋਣਾ ਮੇਰਾ। ਐਡੇ ਮੈਂ ਰੱਬ ਦੇ ਮਾਂ ਨਹੀਂ ਮਾਰੇ।
ਚਾਚਾ ਕਬਰ 'ਚ ਤੇਰੀਆਂ ਲੱਤਾਂ, ਪਰ ਆਸਾਂ ਨਾ ਸਾਡੀ ਤੂੰ ਵਿਆਹ ਦੀਆਂ ਹੈ, ਰੱਬ ਰੱਬ ਕਰਿਆ ਕਰ ਕਿਤੇ।
ਬੰਦਾ ਬੰਦਾ ਬੁੱਢਾ ਹੋ ਜਾਂਦਾ ਪਰ ਦਿਲ ਬੁੱਢਾ ਨਹੀਂ ਹੁੰਦਾ। ਬੰਦੇ ਨੂੰ ਆਸ ਰੱਖਣੀ ਚਾਹੀਦੀ ਆ, ਤੇ ਕਦੇ ਨਾ ਕਦੇ ਤੇ ਰੱਬ ਬੌੜ ਹੀ ਪੈਂਦਾ। ਏਡੀ ਗੱਲ ਕੋਈ ਨਹੀਂ, ਮੈਂ ਰੱਬ ਦੇ ਮਾਂ ਥੋੜੀ ਮਾਰੇ ਆ। ਲਾ ਲਾ ਕੰਮ ਕਰ ਮਿੱਤਰਾ, ਜਿੱਦਾਂ ਮਰਜ਼ੀ। ਇੱਕ ਉੱਤੇ ਚਬਾਰਾ ਹੋਰ ਪਾਉਣਾ ਹੀ, ਉੱਤੇ ਪਾਉਣਾ ਉੱਤੇ ਬਸ। ਵੇਖੀ ਹੁਣ ਵਧੀਆ ਬਣਨਾ, ਵਧੀਆ ਵੇਖੀ ਲਾ ਦੇਣਾ ਵਧੀਆ, ਕਿੱਥੇ ਰੁੱਖ ਬੂਟੇ ਪਰੇ ਫੁੱਲ ਫਲ ਲੱਗਣੇ ਵੇਖੀ ਕਰੇ।
ਚੱਲ ਲਾ ਦੇ ਚਾਚਾ ਫੁੱਲ ਫਲ ਵਧੀਆ, ਚੱਲ ਕੋਈ ਗੱਲ ਨਹੀਂ, ਸਾਨੂੰ ਸੌਖ ਹੋ ਜੂ, ਗਾੜੀ ਲਾਉਣਾ ਨਾ ਪਊਗਾ ਕੋਈ ਫੁੱਲ ਬੂਟਾ, ਲੱਗੇ ਲਗਾਏ ਮਿਲ ਜਾਣਗੇ।
ਤੂੰ ਅਜੇ ਮਨ ਚ ਅਜੇ ਵੀ ਵਹਿਮ ਰੱਖੀ ਜਾਂਦਾ ਵਾ। ਤੁਸੀਂ ਆਪਣਾ ਕੰਮ ਕਰੋ, ਕੰਮ ਕਰੋ, ਕੰਮ ਆਪਣਾ, ਆਪੋ ਆਪਣਾ ਕੰਮ ਕਰੋ ਬਸ।
ਚੱਲ ਠੀਕ ਆ ਚਾਚਾ, ਲਾ ਪੈਸੇ, ਕੋਈ ਗੱਲ ਨਹੀਂ, ਫੇਰ ਵੇਖ ਲਾਂਗੇ।
ਕੋਈ ਨਹੀਂ, ਵੇਖ ਲਈ ਤੂੰ। ਲੈ ਵੇ ਹੋਏ, ਬਗਾਨੇ ਥਾਂ ਤੇ ਆਸਾਂ ਲਾ ਲਾ ਬੈਠੇ ਆ। ਮੈਂ ਅਜੇ ਪਤਾ ਨਹੀਂ ਕੀ ਸੋਚਿਆ ਤੇ ਕੀ ਨਹੀਂ। ਵਾਹ ਓਏ ਵਾਹ ਸ਼ੇਰੋ, ਜੇ ਮਾਲਕ ਨੇ ਚਾਹਿਆ ਨਾ ਤੇ ਇੱਕ ਮੇਰੇ ਉਹ ਮੋਢੇ ਖੇਡਿਆ ਕਰੂ ਤੇ ਇੱਕ ਮੇਰੇ ਉਹ ਮੋਢੇ ਖੇਡਿਆ ਕਰੂਗਾ। ਤੇ ਉਹ ਮੇਰੇ ਮਾਲਕ ਦੀ ਮਿਹਰ ਚਾਹੀਦੀ ਸੱਚੇ ਪਾਤਸ਼ਾਹ।
ਹੁਣ ਹੀ ਉੱਠ ਪੋ ਇੱਕ ਜਾਣਾ ਕਿ ਹੁਣ ਵੀ ਨਹੀਂ ਉੱਠਣਾ ਤੁਸੀਂ?
ਬਸ ਕਰ, ਬਸ ਕਰ, ਬਾਹਰ ਵੀ ਵੇਖ ਲਾ, ਇਹਨਾਂ ਦੇ ਇਹੋ ਹੀ ਹਾਲ ਰਹਿਣਾ ਵਾ। ਇਹਨਾਂ ਦਾ ਨਿੱਕੇ ਹੁੰਦਿਆਂ ਤੋਂ ਇਹੋ ਹਾਲ ਵਾ। ਐਡੇ ਐਡੇ ਵੱਡੇ ਹੋ ਗਏ ਆ, ਵਿਆਹੁਣ ਜੋਗਾ ਹੋਇਆ ਨਾ ਇਹਨੂੰ ਕੰਮ ਨਾ ਕਾਰ, ਬਸ ਲੜਾਈ ਤੇ ਇਹਨਾਂ ਨੇ ਟੱਕ ਚਾੜਿਆ ਈ। ਇਸੇ ਕਰਕੇ ਮੈਂ ਆਪਣੇ ਮੁੰਡੇ ਨੂੰ ਨਹੀਂ ਬਹਿਣ ਦਿੰਦੀ ਲਾਗੇ ਇਹਨਾਂ ਦੇ। ਇਹਨਾਂ ਨੇ ਮੇਰੇ ਮੁੰਡੇ ਨੂੰ ਸ਼ਿਕਸ਼ਾ ਇਹੋ ਦੇਣੀ ਆ।
ਨਾ
ਉਹ ਬਾਹਰ ਜਾ ਕੇ ਵੇਖ, ਬਾਲਟੇ ਨੂੰ ਥੱਲੇ ਲਾਉਣ ਵਾਲੇ ਆਈਆਂ, ਕਦੋਂ ਦੀਆਂ ਸੰਗ ਦਈਆਂ ਪਾੜਨ, ਕਿਤੇ ਬਾਹਰ ਤੇ ਵੇਖ ਲਿਆ ਕਰ ਉੱਠ ਕੇ ਤੂੰ ਵੀ।
ਸੋਹਣਿਆ, ਮੇਰੀ ਗੱਲ ਸੁਣ, ਮੈਂ ਤਾਂ ਅੰਦਰ ਲੰਮੇ ਪਈ ਪਈ ਤੇ ਮੇਰੀ ਸੌਂ ਗਈ ਆ, ਤੂੰ ਹੀ ਕਮ ਸੇ ਕਮ ਵੇਖ ਲੈਂਦੀ ਬਾਹਰ ਕਿ ਬਾਹਰ ਕੌਣ ਆਇਆ ਕੌਣ ਨਹੀਂ ਆਇਆ। ਧਿਆਨ ਰੱਖਿਆ ਕਰ ਬਾਹਰ ਅੰਦਰ ਦਾ ਥੋੜਾ ਬਹੁਤਾ।
ਤੇ ਮੈਂ ਵੀ ਮੈਂ ਵੀ ਕੰਮ ਕਰਕੇ ਥੱਕੀ ਪਈ ਆ, ਮੈਂ ਕੋਈ ਵੇ- ਵਿਹਲੀ ਤੇ ਹੈ ਨਹੀਂ ਸੀ ਜਿਹੜੀ ਕਿ ਮੈਂ ਬੈਠੀ ਵਿਹਲੀ।
ਅੱਛਾ, ਮੈਨੂੰ ਨਾ ਬਹੁਤੀਆਂ ਸਫਾਈਆਂ ਜਿਹੀਆਂ ਨਾ ਦੇ, ਮੈਨੂੰ ਪਤਾ ਵਾ ਕਿੰਨਾ ਕੁ ਕੰਮ ਕਰਦੀ ਸਾਰਾ ਦਿਨ, ਕੰਮ ਚੋਰ ਨਾ ਹੋਵੇ ਕਿਸੇ ਥਾਂ ਦੀ। ਬਾਕੀ ਰਹੀ ਗੱਲ ਨਿਆਣੇ ਘਰਾਂ ਘਰਾਂ 'ਚ ਏਦਾਂ ਹੀ ਕਰਦੇ ਹੁੰਦੇ ਆ, ਇੱਕੋ ਜਿੱਡੇ ਹੈਗੇ ਨੇ ਬੱਚੇ, ਏਦਾਂ ਹੀ ਕਰਦੇ ਆ।
ਪਰ ਕਰਦੇ ਆ, ਸਾਰਿਆਂ ਦੇ ਕਰਦੇ ਆ, ਪਰ ਇਹਨਾਂ ਵਾਂਗੂ ਨਹੀਂ ਆ।
ਤੂੰ ਨਿੱਕੀ ਨੀ
ਇਹ ਤੇ ਹੱਦ ਹੀ ਆ। ਐਦਾਂ ਕਰ, ਇਹਨਾਂ ਦੀ ਨਿੱਕੇ ਹੁੰਦਿਆਂ ਤੋਂ ਨਹੀਂ ਬਣਦੀ ਆਈ ਤੇ ਵੱਡੇ ਹੁੰਦਿਆਂ ਦੀ ਵੀ ਨਹੀਂ ਬਣਨੀ। ਐਦਾਂ ਕਰ ਵੀ ਇੰਤਜ਼ਾਮ ਕਰ ਹੁਣ ਤੋਂ ਇਹਨਾਂ ਦਾ, ਵੱਖਰਾ ਘਰ ਲੈ ਕੋਈ ਤੇ ਹੁਣ ਤੋਂ ਹੀ ਬਣਾ ਦੇ, ਨਹੀਂ ਤੇ ਇਹਨਾਂ ਦੀ ਕੁਆਰਿਆਂ ਨਹੀਂ ਬਣਦੀ ਤੇ ਵਿਆਹਿਆਂ ਕਿੱਥੋਂ ਬਣਨੀ ਆ। ਤੇ ਆ ਜਾ ਪਹਿਲਾਂ ਬਾਹਰ ਆ ਕੇ ਵੇਖ ਲੋ।
ਆਹੋ ਤੇਰੇ ਵਰਗੀਆਂ ਵੇਖ ਸਿਖਾਉਂਦੀਆਂ ਨੇ, ਹੁਣ ਇਹ ਨੀ ਵੇਖ ਸਿਖਾਉਣਗੀਆਂ ਤੇ ਬਾਅਦ ਵਿੱਚ ਨੂੰਹਾਂ ਆ ਗਈਆਂ ਤੇ ਵੇਖ ਸਿਖਾਉਣੀਆਂ ਤੂੰ।
ਲੈ ਦੱਸ, ਹੱਦ ਕਰਦੀ ਭੈਣ ਤੂੰ।
ਵੇਖ ਲੋ, ਜੇ ਤੁਸੀਂ ਚੰਗੇ ਹੋਵੋ ਨਾ ਤੇ ਮੈਨੂੰ ਨਾ ਉੱਠ ਕੇ ਮਿਹਣੇ ਮਾਰੇ ਤੇ ਨਾ ਗੱਲਾਂ ਸੁਣਾਵੇ।
ਲੈ ਇਹਦੇ ਵਿੱਚ ਮਿਹਣਿਆਂ ਵਾਲੀ ਕੋਈ ਗੱਲ ਨਹੀਂ ਆ, ਸਮਝੌਤਾ ਹੀ ਦੇਣੀ ਆ।
ਸੁਣ ਲਾ ਹੁਣ ਇਹਨਾਂ ਦੀਆਂ ਗੱਲਾਂ ਚਾਚੀ ਦੀਆਂ।
ਮੈਂ ਕਿਹੜਾ ਇਹਨਾਂ ਦੀ ਵੈਰਨ ਆ, ਚਾਚੀ ਆ। ਹੱਦ ਕਰਦੇ ਤੁਸੀਂ ਵੀ, ਬਾਹਰ ਆ ਕੇ ਤੇ ਪਹਿਲਾਂ ਵੇਖ ਲਓ ਉਹਨਾਂ ਨੂੰ।
ਚਾਚੀਆਂ ਮਾਵਾਂ ਬਰੋਬਰ ਹੁੰਦੀਆਂ ਨੇ, ਮਿਹਣੇ ਨਹੀਂ ਮਾਰਦੀਆਂ ਆਣ ਕੇ ਬੱਚਿਆਂ ਨੂੰ। ਚੰਗਾ, ਬਾਕੀ ਰਹੀ ਗੱਲ, ਜਾ ਵੇਖ ਜਾ ਕੇ।
ਮੈਂ ਮਿਹਣੇ ਨਹੀਂ ਮਾਰੇ, ਸਮਝਾਇਆ ਇਹਨਾਂ ਨੂੰ। ਦਾੜੀ ਵੇਖ ਇਹਨਾਂ ਨੂੰ ਕਿੱਡੀ ਕਿੱਡੀ ਆ ਗਈ ਆ, ਅਕਲ ਹੈਗੀ ਇਹਨਾਂ ਨੂੰ? ਸਵੇਰ ਦੇ ਲੜਨ ਦੇ, ਪਹਿਲਾਂ ਮੇਰੇ ਕਮਰੇ 'ਚ ਲੜਨ ਦੇ, ਹੁਣ ਤੇਰੇ ਜਾਣ ਕੇ ਲੜਨ ਡੈ ਪਏ ਆ। ਮੈਂ ਤੇ ਸਮਝਾ ਸਮਝਾ ਥੱਕ ਗਈ ਆ।
ਤੇ ਮੁੰਡਿਆਂ ਨੂੰ ਦਾੜੀ ਆਉਣ ਵਾਸਤੇ ਹੁੰਦੀ ਆ। ਮੈਂ ਕਦੀ ਆਪਣੇ ਬੱਚਿਆਂ ਦੀ ਦਾੜੀ ਵੱਲ ਧਿਆਨ ਨਹੀਂ ਦਿੱਤਾ, ਆ ਗਈ ਕਿ ਨਹੀਂ ਆ ਗਈ। ਤੈਨੂੰ ਵੇਲਾ ਕਿੰਨਾ ਧਿਆਨ ਰਹਿੰਦਾ ਨਾ ਮੇਰੇ ਬੱਚਿਆਂ ਵੱਲ।
ਮਾਂ ਨੂੰ ਨਹੀਂ ਦਿਖਦਾ ਹੁੰਦਾ, ਮਾਵਾਂ ਏਦਾਂ ਹੀ ਪੋਚੇ ਪਾਉਂਦੀਆਂ ਵਾ ਤੇ ਬਾਅਦ 'ਚ ਪਛਤਾਉਂਦੀਆਂ ਵਾ।
ਇਹੋ ਤੇ ਫਰਕ ਹੁੰਦਾ ਵਾ ਚਾਚੀਆਂ 'ਚ, ਇਹੋ ਫਰਕ ਹੁੰਦਾ ਸੋਹਣੀਆਂ ਚਾਚੀਆਂ 'ਚ ਤੇ ਮਾਵਾਂ 'ਚ।
ਚੱਲ ਬਹਿਸਬਾਜੀ ਬਾਅਦ 'ਚ ਕਰ ਲਈ, ਉਹਨਾਂ ਨੂੰ ਚਾਹ ਪਾਣੀ ਆ ਕੇ ਪੁੱਛ ਲੈ।
ਜਾ ਨਹੀਂ ਭੈਣਾ, ਜਾ ਤੂੰ ਜਾ ਕੇ ਪੁੱਛ ਜਾ ਕੇ, ਮੈਂ ਕਿ ਵਿਹਲੀ ਥੋੜੀ ਆ ਇਹ ਕੰਮ ਕਰਨ ਨੂੰ।
ਤੇ ਮੇਰੇ ਕੋਲ ਵੀ ਨਹੀਂ ਜਾਇਆ ਜਾਂਦਾ, ਬੈਠੀਆਂ ਰਹਿਣ ਦੇ ਉਹਨਾਂ ਨੂੰ ਬਾਹਰੋਂ। ਜਦੋਂ ਸਾਫ਼ ਕਰਕੇ ਲੈ ਗਈਆਂ ਨਾ ਹੱਥ ਹੁੱਥ ਕੋਈ ਉੱਥੇ ਬਾਹਰੋਂ, ਵੇਂਦੇ ਰਿਓ ਫਿਰ ਬਾਅਦ ਚ। ਮੈਂ ਤੇ ਲੱਗੀ ਆਂ ਆਪਣੇ ਕਮਰੇ 'ਚ ਬਹਿਣ।
ਤੇ ਮੇਰੇ ਸਿਰ ਅਹਿਸਾਨ ਵਾੜੀ ਆ ਸਾਰੇ ਕੰਮਾਂ ਦਾ ਕਿ ਮੈਂ ਸਾਰਾ ਕੁਝ ਕਰਨਾ ਵਾ, ਤੂੰ ਵੀ ਤੇ ਦੇ ਹੀ ਸਕਦੀ ਜੋ ਮੰਗਦੀਆਂ ਨੇ।
ਚੱਲ ਆ ਜਾ, ਦੋਵੇਂ ਇਕੱਠੇ ਚੱਲ ਜਾਂਦੇ ਆ। ਚੱਲ ਆ, ਇਹਨਾਂ ਰਹਿਣ ਦੇ, ਇਹਨਾਂ ਦੇ ਇਹੋ ਹਾਲ ਰਹਿਣਾ ਵਾ।
ਬਸ
ਆ ਜਾ, ਇਕੱਠੇ ਚੱਲ ਜਾਂਦੇ ਆ।
ਤੂੰ ਨਾ ਮੇਰੇ ਤੋਂ ਬਿਨਾਂ ਹਿੱਲਿਆ ਕਰ।
ਮੈਂ ਤੁਹਾਡੇ ਬਿਨਾਂ ਨਹੀਂ ਬਾਹਰ ਜਾਣਾ, ਚਲੋ ਮੇਰੇ ਨਾਲ ਆ ਜਾਓ।
ਚਲ ਆ ਫਿਰ, ਅੱਗੇ ਕਿਹੜਾ ਜਾਨੀ ਆ।
ਵੇ ਲੜਿਓ ਨਾ ਹੁਣ, ਪਿੱਛੋਂ ਮਾਰ ਦਿਓ।
ਤੁਸੀਂ ਹੱਥ ਵੇਖ ਲੈਂਦੀਆਂ ਹੀ ਹੋ।
ਵੇਖ ਲਈਦੇ ਆ ਕਿ।
ਘਰੋਂ ਤੁਹਾਡੇ ਮਿਲਣਾ ਕੁਛ ਨਹੀਂਗਾ ਤੇ ਫ੍ਰੀ ਦੇ ਕੰਮ ਅਸੀਂ ਨਹੀਂ ਕਰਨੇ ਹੈਗੇ, ਹੱਥ ਵੇਖਣ ਦੇ ਵੀ ਪੈਸੇ ਲੱਗਦੇ ਆ।
ਉਹ ਤੁਹਾਨੂੰ ਪੂਰਾ ਖੁਸ਼ ਕਰਕੇ ਭੇਜੂੰਗਾ, ਪਹਿਲਾਂ ਹੱਥ ਤੇ ਵੇਖੋ।
ਮੈਨੂੰ ਤਾਂ ਲੱਗਦਾ ਤੂੰ ਜਿੱਦਾਂ ਨਸ਼ਾ ਕਰਦਾ ਹੁੰਨਾ ਕੋਈ, ਕਿੱਦਾਂ ਇਹ ਕਾਲੀਆਂ ਲਾਲਾ ਗੱਲਾਂ ਕਰਨ ਡਿਆ ਵੇ ਸਰਦਾਰਾ।
ਉਹ ਗਰਮੀ ਬੜੀ ਆ, ਗਰਮੀ ਬੜੀ ਆ।
ਚੱਲ ਹੱਥ ਤਾਂ ਵੇਖੀਏ, ਸੌ ਰੁਪਈਆ ਲੱਗਣਾ ਹੀ ਹੱਥ ਵੇਖਣ ਦਾ।
ਵੇਖ ਦੇਗਾ।
ਉਹ ਤੂੰ ਤੇ ਭਾਵੇਂ ਪੰਜ ਸੌ ਲੈ ਲਈ।
ਸੱਜਾ ਹੱਥ ਕਰ ਕਿਹੜਾ ਆ?
ਆਈ ਹੱਜਾ।
ਓ ਹਾਏ, ਉਹ ਵੇਖ ਲਾ, ਉਹੀ ਕੰਮ ਹੋਇਆ ਨਾ।
ਹਾਏ,
ਦੋ ਮਿੰਟ ਹੋਰ ਨਾ ਨਾ ਹੀ ਆਉਂਦੇ, ਲੁੱਟਿਆ ਖੜਾ ਘਰ ਚੋਂ ਸਾਰਾ ਕੁਝ। ਛੜਾ ਬੈਠਾ ਹੀ ਫੜਾ ਕੇ ਹੁਣ ਹੱਥ ਉਹਨਾਂ ਨੂੰ।
ਤਾਂ ਹੀ ਤੇ ਮੈਂ ਤੈਨੂੰ ਕਹਿੰਨੀ ਆ, ਜਦੋਂ ਕੋਈ ਤੇ ਬਾਹਰੋਂ ਆਉਂਦਾ ਹੁੰਦਾ ਨਾ, ਪਹਿਲਾਂ ਜਾ ਕੇ ਤੇ ਵੇਖਿਆ ਕਰ, ਵੇਖਿਆ ਚਾਖਿਆ ਕਰ, ਫਿਰ ਆਣ ਕੇ ਮੈਨੂੰ ਕਿਹਾ ਕਰ।
ਚਲ ਆ ਹੁਣ ਵੇਖੀਏ ਕਿੱਡਾ ਸਲਾਈ ਪਿਆ ਉਹਦੇ, ਵੇਖਾਂ ਇਹਨੂੰ ਤਾਂ ਕੋਈ ਕੰਮ ਹੀ ਨਹੀਂ।
ਫਿਕਰ ਤੁਹਾਡਾ ਮੇਰੇ ਵੀ ਤੇ ਲਗਨ ਖੁੱਲ ਜਾਣਾ।
ਇਹਦੇ ਨਾ ਲਗਣ ਖੁੱਲੇ ਜਿੱਦਾਂ ਦੀ ਇਹਦੀਆਂ ਹਰਕਤਾਂ ਵਾ। ਮਰ ਜਾਣਾ ਕਿੱਦਾਂ ਹੱਥ ਫੜਾ ਕੇ ਬੈਠਾ।
ਮੈਂ ਹੁਣ ਬੁੱਢੇ ਬਾਰੇ ਤੇ ਲਗਨ ਖੁੱਲਣੇ ਆ, ਹੁਣ ਤੂੰ ਉਮਰ ਲੰਘ ਗਈ ਆ।
ਵੇਖ ਸਹੀ ਮੇਰੀ ਕਿਸਮਤ ਚ ਲਿਖੀ ਕੋਈ ਹੂਰ ਪਰੀ ਕਿ ਨਹੀਂ?
ਵੇ ਮਰ ਜਾਣਿਆ, ਤੂੰ ਕੀ ਹੱਥ ਡਾਈ ਫਿਰਦਾ ਉਹਨਾਂ ਗਾੜੀ?
ਭਾਬੀ ਤੁਸੀਂ ਤੇ ਰਿਸ਼ਤਾ ਕਰਾਉਣਾ ਨਹੀਂ ਆ, ਮੈਂ ਕਿਹਾ ਮੈਂ ਆਪਣੇ ਲੇਖ ਹੀ ਵਿਖਾ ਲਾਂ ਕਿਸੇ ਨੂੰ।
ਵਹੁਟੀ ਤਾਂ ਬਹੁਤ ਸੋਹਣੀ ਆ ਤੇਰੇ ਕਰਮਾਂ 'ਚ।
ਐਂ
ਉਹ ਦਫਾ ਕਰ, ਤੇਰੇ ਵਰਗੀ ਹੋਣੀ ਆ ਵਹੁਟੀ, ਏਦਾਂ ਦੀਆਂ ਨੀ ਸਾਨੂੰ ਚਾਹੀਦੀਆਂ।
ਨਹੀਂ ਸਰਦਾਰਨੀ, ਨਹੀਂ
ਭਾਬੀ ਏਦਾਂ ਦੀ ਮਿਲ ਜਾਏ ਤੇ ਹੋਰ ਕੀ ਚਾਹੀਦਾ ਮੈਨੂੰ?
ਲੈ
ਸਰਦਾਰਨੀਓ, ਅਸੀਂ ਤੇ ਕਦੋਂ ਦੀਆਂ ਬਾਂਗਾਂ ਮਾਰਨ ਡਈਆਂ, ਤੁਸੀਂ ਕੋਈ ਬਾਹਰ ਨਹੀਂ ਆਈਆਂ।
ਮਾਰੀ ਜਾਓ ਬਾਂਗਾ, ਤੁਹਾਡਾ ਤੇ ਕੰਮ ਹੀ ਇਹੋ ਹੀ ਆ ਲੁੱਟਣ ਪੁੱਟਣ ਦਾ। ਅਸੀਂ ਕਰਦੇ ਹਾਂ ਕੀ ਤੁਹਾਨੂੰ ਚੈਨ ਹੈ ਨਹੀਂ ਘਰ 'ਚ ਕਿਤੇ?
ਹਾਏ, ਆਪਾਂ ਤੇ ਅੱਜ ਪਹਿਲੇ ਦਿਨ ਹੀ ਆਈਆਂ ਵਾ ਸਰਦਾਰਨੀਏ।
ਆਪਣੇ ਤੇ ਚੈਨ ਤੁਸੀਂ ਗਵਾਏ ਛੜੀਆਂ ਦੀਆਂ ਤੁਰਨ ਫਿਰਨ ਤੇ ਸਾਡੀਆਂ ਵੀ ਨੀਂਦਾਂ ਹਰਾਮ ਕੀਤੀਆਂ ਨੇ। ਚੱਲ ਵੇ ਛੜੀਆਂ ਉੱਠ ਇੱਧਰੋਂ, ਚੱਲ ਇੱਧਰ ਹੋ।
ਭਾਬੀ ਨਾ।
ਤੂੰ ਤਾਂ ਵਿਹਲਾ ਵਾ।
ਅਸੀਂ ਤੇ ਚੈਨਾਂ ਪਾਈਆਂ ਨਹੀਂ ਕੋਈ ਵੀ, ਸਾਡੇ ਤੇ ਗਲਾਂ 'ਚ ਕੋਈ ਚੈਨ ਨਹੀਂ ਹੈਗੀ।
ਸਾਡੀਆਂ ਪਾਈਆਂ ਲੱਲਾ, ਇਹੋ ਤੇ ਲਾਉਣ ਆਉਂਦੀਆਂ ਤੁਸੀਂ।
ਚਲੋ ਗਾ ਉੱਠੋ ਇੱਥੋਂ।
ਨਹੀਂ,
ਨਾਨੀਆਂ ਕਾਹਨੂੰ ਗੁੱਸਾ ਕਰਦੀਆਂ, ਅਸੀਂ ਤੇ ਮਿਹਨਤ ਦਾ ਹੀ ਲੈਣਾ ਆ ਜੋ ਲੈਣਾ ਵਾ। ਲਿਆ ਕੋਈ ਬਾਲਟਾ ਕੋਈ ਪੀਪਾ ਥੱਲੇ ਲਵਾ ਕੇ ਦਈਏ, ਅਸੀਂ ਵੀ ਰੋਟੀ ਖਾਣੀ ਆ।
ਸਾਡੇ ਬਾਲਟੇ ਪੀਪੇ ਸਾਰੇ ਚੰਗੇ ਆ, ਵਗਦੀਆਂ ਹਵਾ। ਚੱਲ ਵੀ ਤੈਨੂੰ ਸੁਣਿਆ ਨਹੀਂ ਆ, ਉੱਠ ਇੱਧਰ ਹੋ।
ਕੋਈ ਪੁਰਾਣੀ ਪੇਟੀ ਹੈਗੀ ਨਾ ਸਰਦਾਰਨੀਏ, ਉਹਦੇ ਡਰਮ ਬਣਾ ਦਿੰਨੇ ਆਪਾਂ।
ਸਾਰਾ ਕੁਝ ਬਣਿਆ ਵਾ, ਚੱਲ ਛੜਿਆ ਤੁਸੀਂ ਅੰਦਰ ਚੱਲ ਉੱਠ ਕੇ।
ਅੱਜ ਬਣਵਾ ਲਾ।
ਉਹ ਹੈਗਾ ਸਾਰਾ ਕੁਝ,
ਤੁਸੀਂ ਸੁੱਤੀਆਂ ਰਹਿੰਦੀਆਂ ਹਾਂ, ਵੱਖਰੇ ਆ ਗਈਆਂ ਤੁਸੀਂ ਭੁੰਡਾ ਕਿਕੜਾ।
ਸੁਣ ਲਾ, ਸਾਰਾ ਦਿਨ ਕੰਮ ਕਰ ਕਰ ਥੱਕ ਜੰਨੀ ਆ।
ਚੱਲ ਸਰਦਾਰਾ, ਤੂੰ ਹੱਥ ਵਿਖਾਇਆ, ਸੌ ਰੁਪਈਆ ਕੱਢ।
ਦੱਸਿਆ ਤਾਂ ਕੋਈ ਹੈ ਨਹੀਂ ਆ।
ਲੱਲਾ ਲੁੱਟ ਕੇ ਤੈਨੂੰ ਓਦਾਂ ਹੀ ਲੈ ਜਾਣਾ ਜੇ ਨਾ ਬਾਹਰ ਅਸੀਂ ਆਉਂਦੀਆਂ ਤੇ।
ਤੈਨੂੰ ਦੱਸ ਤੇ ਦਿੱਤਾ।
ਨਹੀਂ ਸਰਦਾਰਨੀਏ, ਤੁਹਾਡੀ ਦਰਾਣੀ ਹੋਣੀ ਬਹੁਤ ਸੋਹਣੀ, ਛੜਾ ਛੜਾ ਨਾ ਬੋਲਿਆ ਕਰ, ਚੰਗਾ ਨਹੀਂ ਲੱਗਦਾ।
ਅਜੇ ਤੱਕ ਤੇ ਆਈ ਨਹੀਂ, ਅਜੇ ਤੱਕ ਤੇ ਆਈ ਨਹੀਂ, ਛੜਾ ਹੀ ਬੈਠਾ ਵੇਖ ਲਾ।
ਕੋਈ ਨਹੀਂ ਆ ਜੂਗੀ।
ਇਹ ਮੇਰੀ ਭੂਆ ਵਾ, ਅਸੀਂ ਸੋਹਣੀ ਲਿਆਉਣੀ ਆ।
ਹਾਏ ਹਾਏ, ਬਿਨਾਂ ਮਤਲਬ ਤੋਂ ਭੂਆ ਦੇ ਰਿਸ਼ਤੇ ਕੱਢੀ ਜਾਂਦਾ।
ਇਹਦੀ ਭੂਆ ਤੇ ਮੇਰੀ ਵੀ ਭੂਆ ਹੀ ਆ।
ਲੈ
ਮੈਂ ਨੈਣੀ ਦੀ ਭੂਆ ਵਾ ਨਾ, ਤਾਂ ਕਰਕੇ ਕਹਿਣ ਡਿਆ ਪਿਆ ਵਾ।
ਨਾ ਤੂੰ ਨੈਣੀ ਦੀ ਭੂਆ ਨਾ ਤਾਂ ਉਹਦੀ ਭੂਆ ਕਿੱਥੋਂ ਬਣ ਗਈ ਤੂੰ?
ਇਹ
ਮੈਂ ਮੈਨੂੰ ਨਾ ਭੂਆ ਕਹਿ, ਜਾ ਆਪਣੇ ਘਰ ਨੂੰ।
ਚਲ ਉੱਠ ਤਾਂ ਇੱਥੋਂ, ਚੱਲ ਅੰਦਰ।
ਸੌ ਰੁਪਇਆ ਲਿਆ ਹੁਣ।
ਇਹਦਾ ਤੇ ਨਾ ਸਰਿਆ ਪਿਆ, ਕੋਈ ਹਾਲ ਨਹੀਂ।
ਕਿੱਥੇ ਰਹਿੰਦੀਆਂ ਤੁਸੀਂ?
ਉਹ ਜਿਹੜੀ ਭਾਲਦਾ ਹੀ ਬਸ।
ਨਾਲੇ ਚੌਲ ਵੀ ਲਿਆਵੀਂ ਥੋੜੇ।
ਆਹੋ
ਕਿੱਥੇ ਰਹਿੰਦੀਆਂ ਤੁਸੀਂ?
ਸਾਰਾ ਕੁਝ ਲੈ ਜਾ ਹੁਣੇ ਇਹਦੇ ਕੋਲ ਇੱਕੋ ਦਿਨ ਨਾ।
ਲਿਆ ਦੇ ਡਰਮੀ ਚੁੱਕ ਕੇ, ਲਿਆ ਦੇ ਡਰਮੀ ਇਹਨੂੰ ਚੁੱਕ ਕੇ ਇਹਨੂੰ।
ਸੁਣ ਲਾ,
ਮੈਂ ਤੁਹਾਨੂੰ ਬਾਹਰ ਮਿਲਦਾ ਵਾਂ।
ਲਿਆ ਹਾਂ ਭਲਾ, ਫੜ ਤੇ ਮੁੰਗਲਾ ਦੇ ਦੁਆਲੇ। ਇੱਕ ਇਹ ਜਿਹੋ ਜਿਹੀਆਂ।
ਚਲੋ ਉੱਠੋ ਉੱਠੋ ਗਾ, ਨਿਕਲੋ।
ਚਲੋ ਉੱਠੋ ਇੱਥੋਂ, ਚੌਲ ਮੰਗਦੀਆਂ ਵਾ, ਮਿਹਨਤਾਂ ਕਰਦੇ ਸਾਡੇ ਲੱਕ ਰਹਿ ਜਾਂਦੇ,
ਆ ਚੁੱਕੋ ਟੱਬ ਜੀ ਆਪਣੇ ਚੁੱਕੋ।
ਦਾਤਣ ਨਹੀਂ ਤੇ ਪਾ ਦੇ ਇਹਨਾਂ ਨੂੰ, ਦਾਤਣ
ਚੌਲ ਮੰਗਦੀਆਂ।
ਦਾਤਣ ਕਰ ਲੋ, ਦਾਤਣ ਕਰ ਲੋ, ਲਿਪਸਟਿਕ ਨਾ ਲਾਓਗੀਆਂ, ਰੰਗ ਚੜਦਾ ਬੜਾ ਗੂੜਾ, ਕਰਕੇ ਵੇਖ
ਲੈ ਲੈਂਦੇ।
ਹਾਏ ਹਾਏ,
ਲੋ।
ਸਵਾਦ ਆ।
ਹੈ, ਬੜੀ
ਖੁਸ਼ਬੂ ਹੁੰਦੀ ਆ।
ਰੰਗ ਬਹੁਤ ਆਉਂਦਾ ਆ ਇਹਦਾ।
ਸੋਹਣੀ ਆਉਣ ਤੇ ਬੜੀ ਸੋਹਣੀ ਡਈ, ਵੇਖ ਲਾ।
ਚੱਲ ਦੇ ਦੇ, ਥੋੜੀ ਜਿਹੀ ਹੋਰ ਦੇ ਦੇ। ਚਲ ਗਈ ਉਹ, ਚਲ ਗਈ।
ਆ ਲੋ, ਵੀਹ ਰੁਪਏ ਲਿਆ ਦੋ।
ਉਹ ਵੀ ਇਹ ਜਾ ਕੇ ਕਿਤੇ ਚੋਲ ਨਾ ਲਿਆਉਂਦਾ ਹੋਵੇ।
ਉਹ ਨਹੀਂ ਲਿਆਉਂਦਾ, ਮੈਂ ਜਿੰਦੇ ਲਾਏ ਆ।
ਵੀਹ ਰੁਪਏ ਦੇ ਦੋ। ਆ ਦਸ ਦਸ ਰੁਪਏ ਦੋਵਾਂ ਦੇ।
ਹੈ ਆ ਜਾਣੀ ਆ, ਪੰਜਾਂ ਰੁਪਈਆਂ ਦੀ ਤਾਂ ਉਹਦਾ ਹੀ ਦੇ ਦਿੰਦੇ ਨਾਲ ਹਰ ਇੱਕ ਸਮਾਨ ਦੇ ਨਾਲ। ਲਿਆ ਮਾਸਾ ਹੋਰ ਫੜਾ।
ਵੇਖ ਲਾ।
ਨਹੀਂ, ਹੁਣ ਫਿਰ ਤੁਸੀਂ ਪਹਿਲਾਂ ਹਾਂ ਦਸ ਰੁਪਏ ਦੇ ਦੋ।
ਨਹੀਂ, ਆ ਵੀਹਾਂ ਦੀ ਹੈਗੀ, ਵੀਹਾਂ ਦੀ ਹੈਗੀ ਆ ਦਾਤਣ।
ਆ ਕਿੰਨੇ ਦਾ ਵਾ?
ਇਹ ਦੋ ਸੌ ਦਾ।
ਰੁਪਈਏ ਪੰਜਾਹ ਲੈਣੇ ਤੇ ਲੈ ਗੱਲ ਕਰ।
ਕਣਕ ਲੈਣੀ ਇਹਦੇ ਵੰਡੇ ਦੀ।
ਕਣਕਾਂ ਲੱਭਣ ਦੀ, ਕਣਕਾਂ ਸਾਡੀਆਂ ਮੰਡੀਆਂ ਜਾਂਦੀਆਂ ਵਾ, ਕਣਕਾਂ ਨੀ ਅਸੀਂ ਘਰ ਰੱਖਦੇ ਤੁਹਾਡੇ ਵਾਸਤੇ ਵਾਂਗੂ।
ਹਾ ਹਾਏ ਨੀ ਵੇ।
ਭੜੋਲਿਆਂ ਚ ਹੋਣੀਆਂ ਹੀ ਆ।
ਭੜੋਲੇ ਸਾਡੇ ਆ, ਆਟਾ ਪੀਸਿਆ ਪਸਾਇਆ ਸਾਡਾ ਵਾ। ਅਸੀਂ ਮਿਹਨਤਾਂ ਨਹੀਂ ਕਰਦੇ ਹੁਣ, ਮਿਹਨਤਾਂ ਕੌਣ ਕਰਦਾ?
ਚਲੋ ਸਰਦਾਰਨੀ ਨੇ, ਰਾਜੀ ਰਹੋ ਰਾਜੀ।
ਤਾਂ ਆ ਲੈ ਪੰਜਾਹ ਰੁਪਈਏ ਦੇ।
ਨਹੀਂ ਨਹੀਂ, ਰਹਿਣ ਦੇ।
ਨਹੀਂ ਚੱਲ ਦੇ ਜਾ, ਹੁਣ ਆਈ ਆ ਤੇ ਏਡੀ ਮਿਹਨਤ ਕਰਕੇ।
ਹੂੰ, ਲਿਆ ਮੈਂ ਜਾਨੀ।
ਨਹੀਂ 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 ਭੈਣੇ,
ਆ ਵੀ ਦੇ ਜਾ ਮਾੜਾ ਜਿਹਾ, ਵੀਹ ਰੁਪਈਏ ਤੇ ਲੈ ਲਾ।
ਨਹੀਂ ਨਹੀਂ।
ਨਾ ਸਰਦਾਰਨੀਏ, ਅਸੀਂ ਕੋਈ ਘਰੋਂ ਕੱਢੇ ਹੋਏ ਨਹੀਂ ਆ।
ਸੋਹਣੀਆਂ ਰਹਿਣ ਦੇ,
ਦੇ ਦੋ ਤੁਸੀਂ,
ਬਥੇਰੀਆਂ ਆ ਜਾਣਗੀਆਂ, ਐਵੇਂ ਪੈਸੇ ਖਰਚ ਖਰਾਬ ਕਰਨੇ ਵਾਧੂ ਦੇ।
ਲੈ ਫੜਾ ਨਾ ਫਿਰ।
ਨਹੀਂ, ਇੰਨਾ ਕੁ ਲੈ ਲੈਣ ਦੇ।
ਚੱਲ ਇੱਕ ਲੈ ਲੈ, ਤੇਰੀ ਬੋਣੀ ਕਰਾ ਦਿੰਨੇ ਆ। ਪਾਬੰਦੀਆਂ ਕਦੋਂ ਦੀਆਂ ਸੰਗ ਪਾੜ ਕੇ ਤੁਹਾਡੇ ਬਹਿ ਬਹਿ ਕੇ। ਬਹਿ ਜਾਓ ਇੱਥੇ, ਲਿਆ ਦਿੰਨੇ ਤੁਹਾਨੂੰ।
ਦੋ ਸੌ ਰੁਪਇਆ ਲੈ ਆਓ, ਦੋ ਸੌ।
ਰੁਪਈਆ ਪੰਜਾਹ ਆਉਣਾ ਹੀ ਬਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ ਤੇ ਸਾਨੂੰ ਦੱਸਿਓ ਸਾਡੀ ਕੀ ਕੀ ਗਲਤੀ ਆ ਕਿ ਸਾਡੀ ਕਿ ਸਾਰੀ ਵਧੀਆ ਬਣੀ ਆ, ਤੇ ਸਾਨੂੰ ਹੋਰ ਐਪਰੀਸ਼ੀਏਟ ਕਰੋ ਕਿ ਆਪਾਂ ਹੋਰ ਜ਼ਿਆਦਾ ਵਧੀਆ ਬਣਾਈਏ ਵੀਡੀਓ। ਤੇ ਨਾਲੇ ਸਾਨੂੰ ਇਸ ਵੀਡੀਓ ਤੇ ਇੱਕ ਹਜ਼ਾਰ ਕਮੈਂਟ ਚਾਹੀਦੇ ਆ, ਤੇ ਜਿੰਨੇ ਵੀ ਇਹ ਪੂਰੀ ਸਾਰੀ ਵੀਡੀਓ ਦੇਖ ਲਈ ਆ ਤੇ ਉਹ ਅੱਗੇ ਹੋਰ ਦਸ ਜਣਿਆਂ ਨੂੰ ਸੈਂਡ ਕਰੋ ਤਾਂ ਕਿ ਜੋ ਸਾਡੀ ਫੈਮਿਲੀ ਆ ਉਹ ਹੋਰ ਜ਼ਿਆਦਾ ਵੱਡੀ ਹੋ ਜੇ ਤੇ ਜਿਹੜੀ ਅਸੀਂ ਮਿਹਨਤ ਕੀਤੀ ਆ ਵੀਡੀਓ ਬਣਾਉਣ ਦੇ ਵਿੱਚ ਉਹ ਵੀ ਸਫਲ ਹੋ ਜੇ। Thanks for watching.